ਕੀ ਕਹੋਗੇ, ਤੁਹਾਨੂੰ ਡਿਟੇਨ ਕੀਤਾ ਗਿਆ ਜੀ?
ਵੇਖੋ, ਸਰਕਾਰ ਦੀ ਮਨਸ਼ਾ ਤੋਂ ਤੁਹਾਨੂੰ ਪਤਾ ਲੱਗ ਹੀ ਚੁੱਕਾ ਹੈ। ਸਾਨੂੰ ਤਾਂ ਪਤਾ ਸੀਗਾ ਕਿ ਸਰਕਾਰ ਜਿਹੋ ਜੀ ਬਣੀ ਖਲੀ ਹੈ ਤੇ ਸਰਕਾਰ ਦਾ ਜਿਹੋ ਜਿਹਾ ਵਤੀਰਾ ਹੈ, ਲੰਮੇ ਸਮੇਂ ਤੋਂ ਜਿਹੜੀਆਂ ਲੜਦੇ ਹੋਏ ਲੋਕ ਸਾਡੇ, ਲੰਮੇ ਸਮੇਂ ਤੋਂ ਜਿਹੜੀਆਂ ਲੜਾਈਆਂ ਨੇ ਲੋਕਾਂ ਦੇ ਪੱਖੀ, ਲੋਕਾਂ ਦੇ ਹੱਕ ਵਾਸਤੇ, ਉਹ ਪਿੰਡ ਜਿਉਂਦ ਦੇ ਵਿੱਚ ਜਿਹੜਾ ਮਸਲਾ ਸੀਗਾ ਉਹਦੀ ਜ਼ਮੀਨ ਤੇ ਤੇ ਸਕੂਲ ਚੌਂਕੇ ਦਾ, ਉਹਦੇ ਵਾਸਤੇ ਜਿਹੜੀ ਲੜਾਈ ਸਾਡੇ ਲੜਦੇ ਸੱਚਾਈ ਨੂੰ, ਸੱਚ ਨੂੰ ਪੇਸ਼ ਕਰਨ ਵਾਸਤੇ ਜਿਹੜੇ ਸਾਡੇ ਦੋ ਆਗੂ ਉਹਨਾਂ ਨੇ ਲਗਭਗ ਪਿਛਲੇ 10 ਮਹੀਨਿਆਂ ਤੋਂ ਡਿਟੇਨ ਕਰਕੇ ਉਹਨਾਂ ਨੂੰ ਜੇਲ੍ਹਾਂ ਵਿੱਚ ਧੱਕਿਆ ਸੀਗਾ। ਉਹਦੇ ਪਿਛਲੇ ਦਿਨ ਇੱਕ ਮਾਤਾ ਗੁਜ਼ਰ ਗਈ ਸਾਡੇ ਆਗੂ ਦੀ, ਪਰ ਫਿਰ ਵੀ ਉਹਨੂੰ 10 ਦਿਨਾਂ ਦੀ ਜਿਹੜੀ ਛੁੱਟੀ ਦੇ ਕੇ ਤੇ ਦੁਬਾਰਾ ਫਿਰ ਜੇਲ੍ਹ ਦੇ ਵਿੱਚ ਧੱਕਤਾ। ਇੱਧਰੋਂ ਸੂਬਾ ਕਮੇਟੀ ਨੇ ਜਿਹੜਾ ਆਰਡਰ ਦਿੱਤਾ ਸੀਗਾ ਵੀ ਆਪਾਂ ਉਹ ਬੰਦੇ ਰਿਹਾ ਕਰਾਉਣੇ, ਕਿਉਂਕਿ ਉਹਨਾਂ ਦੇ ਉੱਤੇ ਵੱਡਾ ਇਲਜ਼ਾਮ ਜਾਂ ਉਹਨਾਂ ਦਾ ਕ੍ਰਾਈਮ ਨਹੀਂਗਾ, ਜੇ ਉਹਨਾਂ ਨੂੰ ਕੋਈ ਇਹੋ ਜਿਹੀ ਵੱਡੀ ਸਜ਼ਾ ਨਹੀਂ ਮਿਲੀ ਜਿਹੜੀ ਉਹਨਾਂ ਨੇ ਇੰਨਾ ਲੰਮਾ ਜੇਲ੍ਹ ਕੱਟਣੀ ਪੈ ਰਹੀ। ਤੇ ਸੂਬਾ ਕਮੇਟੀ ਨੇ ਜਿਹੜਾ ਫੈਸਲਾ ਕਰਕੇ ਤੇ ਅੱਜ ਦੀ ਜਿਹੜਾ 6 ਤਰੀਕ ਦਾ ਉਹਨਾਂ ਨੂੰ ਰਿਹਾਈ ਕਰਾਉਣ ਵਾਸਤੇ ਬਠਿੰਡੇ ਦੇ ਜਿਹੜੇ ਸਾਰਾ ਸੈਕਟਰੀਏਟ ਘੇਰਨ ਦਾ ਪ੍ਰੋਗਰਾਮ ਲਿਖਿਆ ਸੀਗਾ, ਉਹਦੇ ਵਿੱਚ ਇਹਨਾਂ ਨੇ ਅੱਜ ਸਾਡੇ ਸਾਰੇ ਆਗੂਆਂ ਨੂੰ ਯਾਨੀ ਕਿ ਉਹਨਾਂ ਨੂੰ ਘਰੇ ਨਜ਼ਰਬੰਦ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਏ। ਪਰ ਮੈਂ ਤਾਂ ਪਹਿਲੋਂ ਹੀ ਜਿਹੜਾ ਇੱਧਰ ਸਾਡੇ ਘਰੇ ਮੈਰਿਜ ਸੀਗੀ ਤੇ ਸਾਡੇ ਅੱਜ ਜਿਹੜੀ ਬੱਚਿਆਂ ਦੀ ਮਿਲਣੀ ਦਾ ਪ੍ਰੋਗਰਾਮ ਸੀਗਾ, ਸਾਡੇ ਘਰੇ ਪ੍ਰੋਗਰਾਮ ਸੀ, ਮੈਂ ਤਾਂ ਜਾਣਾ ਹੀ ਨਹੀਂ ਸੀਗਾ। ਸਾਡੀ ਦੂਜੀਆਂ ਟੀਮਾਂ ਸਾਰੀਆਂ ਪਹੁੰਚੀਆਂ ਹੋਈਆਂ ਨੇ, ਗਈਆਂ ਨੇ, ਪਰ ਇਹਨਾਂ ਪੁਲਿਸ ਨੇ ਹਰ ਇੱਕ ਆਗੂ ਦੇ ਘਰ ਦੇ ਅੱਗੇ ਪੁਲਿਸ ਬਿਠਾਈ ਹੋਈ ਹੈ। ਸੋ ਇਹ ਜਿਹੜਾ ਪੰਜਾਬ ਸਰਕਾਰ ਨੇ ਜਿਹੜਾ ਕੰਮ ਕਰਨਾ ਸੀ ਉਹ ਤਾਂ ਕਰ ਨਹੀਂ ਰਹੀ, ਤੇ ਜਿਹੜੇ ਲੋਕ ਪੱਖੀ ਨੇ, ਲੋਕਾਂ ਦਾ ਹੱਕ ਮੰਗਦੇ ਨੇ, ਉਹਨਾਂ ਦੇ ਅੱਗੇ ਪੁਲਿਸ ਬਿਠਾਈ ਹੈ। ਆ ਪਿਛਲੇ ਦਿਨ ਹੀ ਸਾਡੇ ਇੱਥੇ ਮੋਟਰਾਂ ਚੋਰੀ, ਚੋਰਾਂ ਦੀ ਕੋਈ ਇਹਨਾਂ ਨੇ ਖੋਜ ਨਹੀਂ ਕਰਦੇ। ਨਸ਼ਾ ਤਸਕਰ ਸਮੇਂ ਸ਼ਰੇਆਮ ਘੁੰਮਦੇ ਫਿਰਦੇ ਨੇ, ਉਹਨਾਂ ਨੂੰ ਕੋਈ ਡਿਟੇਨ ਨਹੀਂ ਕਰਦੇ ਗੇ। ਜੇ ਕੋਈ ਬੰਦਾ ਕ੍ਰਾਈਮ ਕਰਦਾ ਉਹਨੂੰ ਪੁਲਿਸ ਫੜਨ ਨਹੀਂ ਜਾਂਦੀ, ਸਾਡੇ ਕੋਲ ਮੁਲਾਜ਼ਮ ਹੀ ਹੈ ਨਹੀਂਗੇ। ਅੱਜ ਸਵੇਰੇ 15 ਮੁਲਾਜ਼ਮ ਗੱਡੀਆਂ ਲੈ ਕੇ ਮੇਰੇ ਤੜਕੇ 4 ਵਜੇ ਗੇਟ ਦੇ ਅੱਗੇ ਆਣ ਕੇ ਬੈਠ ਗਏ। ਮੈਂ ਉਹਨਾਂ ਨੂੰ ਆਖਿਆ ਮੈਂ ਤਾਂ ਜਾਣਾ ਨਹੀਂ ਕਿ ਤੁਸੀਂ ਇਹ ਕੰਮ ਨਾ ਕਰੋ, ਤੁਸੀਂ ਚੋਰਾਂ ਨੂੰ ਫੜੋ, ਚੋਰ ਸ਼ਰੇਆਮ ਰਾਤੀ ਮੋਟਰਾਂ ਲਾਹ ਕੇ ਲੈ ਗਏ ਨੇ। ਜਿਹੜਾ ਕੰਮ ਤੁਹਾਡੇ ਕਰਨ ਵਾਲਾ ਉਹ ਕਰੇ। ਪਰ ਵੇਖੋ ਸਰਕਾਰ ਜਾਂ ਵੱਡੇ ਕਾਰਪੋਰੇਟ ਘਰਾਣੇ ਜਿਹੜੇ ਪਾਸੇ ਨੇ ਇਹਨਾਂ ਨੂੰ ਲੈ ਕੇ ਤੁਰੀ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ, ਇਹ ਆਉਣ ਵਾਲੇ ਸਮੇਂ ਦਾ ਬਹੁਤ ਮਾੜਾ ਰਿਜ਼ਲਟ ਨਿਕਲੂਗਾ। ਲੋਕ ਇਸ ਗੱਲ ਨੂੰ ਇਕੱਠਿਆਂ ਹੋ ਕੇ ਲੜਨਗੇ। ਲੋਕਾਂ ਦੀ ਤਾਕਤ ਦੇ ਅੱਗੇ ਇਹ ਭਾਵੇਂ ਜਿੱਡੀ ਮਰਜ਼ੀ ਫੋਰਸ ਲਾ ਲੈਣ, ਉਹ ਲੋਕ ਇਕੱਠੇ ਹੋਣਗੇ ਤੇ ਲੋਕ ਇਸ ਆਪਦੇ ਆਗੂਆਂ ਨੂੰ ਰਿਹਾ ਕਰਾ ਕੇ ਤੇ ਲੋਕਾਂ ਦੀ ਲੜਾਈ ਲੜਨਗੇ।
ਦੇਸ਼ ਦੁਨੀਆ ਦੀ ਤਮਾਮ ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ Sach Kahoon Punjabi ਚੈਨਲ। ਇਸ ਦੇ ਨਾਲ ਹੀ ਬੈਲ ਆਈਕਨ ਦੱਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ।